ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੋਨਾ ਚਾਂਦੀ ਹੋਇਆ ਸਸਤਾ, ਜਲਦ ਕਰੋ ਖਰੀਦਦਾਰੀ, ਜਾਣੋ ਆਪਣੇ ਨਵੇਂ ਰੇਟ। ਇਸ ਦੇ ਨਾਲ ਚਾਂਦੀ 130 ਰੁਪਏ ਡਿੱਗ ਕੇ 48,778 ਰੁਪਏ ਪ੍ਰਤੀ ਕਿਲੋ ਹੋ ਗਏ। ਅੱਜ ਯਾਨੀ 22 ਅਗਸਤ ਨੂੰ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਮਾਮੂਲੀ ਗਿਰਾਵਟ ਦਰਜ ਕੀਤੀ ਗਈ ਹੈ। ਇੰਡੀਆ ਬੁਲਟ ਐਂਡ ਜਿਊਲਰਸ ਐਸੋਸੀਏਸ਼ਨ ਮੁਤਾਬਿਕ ਵੀਰਵਾਰ ਨੂੰ 24 ਕੈਰਟ ਸੋਨੇ ਦੀ ਕੀਮਤ 10 ਗ੍ਰਾਮ ਦੀ ਕੀਮਤ 2 ਰੁਪਏ ਦੀ ਗਿਰਾਵਟ ਨਾਲ ਕੀਤੀ ਗਈ ਹੈ, 71,717 ਰੁਪਏ ਆਈ ਹੈ। ਬੁੱਧਵਾਰ ਨੂੰ ਇਸ ਦੀ ਕੀਮਤ ਵਿੱਚ 71,719 ਰੁਪਏ ਪ੍ਰਤੀ 10 ਗ੍ਰਾਮ ਹੈ, ਜਦਕਿ ਚਾਂਦੀ 130 ਰੁਪਏ ਡਿੱਗ ਕੇ 84,783 ਪ੍ਰਤੀ ਕਿਲੋਗ੍ਰਾਮ ਆਈ ਹੈ। ਇਸ ਤੋਂ ਪਹਿਲਾਂ ਬੁੱਧਵਾਰ ਨੂੰ ਚਾਂਦੀ 84,913 ਰੁਪਏ ਪ੍ਰਤੀ ਕਿਲੋ ਤੇ ਸੀ। ਇਸ ਦੇ ਨਾਲ ਹੀ ਆ ਰਹੀ ਹੈ ਕਿ ਇਸ ਸਾਲ ਮਈ 'ਚ ਸੋਨੇ ਦੀਆਂ ਕੀਮਤਾਂ ਸੋਨਾ 74,222 ਰੁਪਏ ਪ੍ਰਤੀ 10 ਗ੍ਰਾਮ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ ਹੈ। ਇਸ ਦੇ ਨਾਲ ਹੀ 29 ਮਈ ਨੂੰ ਚਾਂਦੀ 94,280 ਰੁਪਏ ਪ੍ਰਤੀ ਸੇਰ ਦੇ ਹਿਸਾਬ ਸਭ ਤੋਂ ਉੱਚ ਪੱਧਰ ਤੇ ਪਹੁੰਚ ਗਈ ਸੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।